ਚੱਲ ਵੀ ਖੋਲ, ਪਹਿਲਾ ਨਟ ਲਾਤਾ।
ਉੱਪਰ ਪੇਚ ਲੱਗੇ ਆ ਉਹ।
ਵੀਰ ਜੀ ਨਾ, ਵੀਰ ਜੀ ਨਾ।
ਆ ਕੀ ਹੋਇਆ? ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ। ਸਾਰਿਆਂ ਦਾ ਵਲੌਗ ਵਿੱਚ ਸਵਾਗਤ ਹੈ। ਤੇ ਪਰਨਾ ਥੋੜਾ ਢਿੱਲਾ ਯਾਰ, ਗਰਮੀ ਬਹੁਤ ਜ਼ਿਆਦਾ ਅੱਜ। ਟੈਂਪਰੇਚਰ ਮੇਰੇ ਹਿਸਾਬ ਨਾਲ 49 ਤੱਕ ਚੱਲ ਗਿਆ ਤੇ ਭਵਿੱਖਬਾਣੀ ਦੇ ਅਨੁਸਾਰ 52 ਦੇ ਟੈਂਪਰੇਚਰ ਚੱਲ। ਆ ਬੰਦਾ ਪਛਾਣ ਲਿਆ, ਹੁਣ ਪੱਗ ਬੰਨਣ ਲੱਗ ਪਿਆ। ਪਛਾਣ ਲਿਆ ਕਿ ਨਹੀਂ?
ਇਹ ਬੰਦਾ ਪਛਾਣ ਚ ਨਹੀਂ ਆਉਣਾ ਤੁਹਾਡੇ।
ਆਹ ਆ ਹੀ ਜਾਣਾ।
ਸਤਿ ਸ਼੍ਰੀ ਅਕਾਲ ਜੀ, ਦੁਬਾਰਾ ਫੇਰ ਆ ਚੁੱਕੇ ਅਸੀਂ।
ਤੇ ਪਿਛਲਾ ਜਿਹੜਾ ਤੁਸੀਂ ਫਿਰ ਆ ਚੁੱਕੇ, ਹੁਣ ਇੱਥੇ ਹੀ ਰਹਿਣਗੇ।
ਹੁਣ ਨਹੀਂ ਜਾਂਦੇ 6 ਮਹੀਨੇ ਅਸੀਂ ਕਿਤੇ ਵੀ।
ਪਰ ਇਹਨਾਂ ਦਾ ਬੜਾ ਫਾਇਦਾ, ਇਹਨਾਂ ਨੇ ਪਹਿਲਾਂ ਹੀ ਕਹਿਤਾ ਮੈਨੂੰ ਉਦੋਂ। ਮੈਂ ਕਿਹਾ ਕਿ ਆਪਣੇ ਇਦਾਂ ਪ੍ਰੋਬਲਮ ਆ ਗਈ ਯਾਰ, ਆਪਾਂ ਲੱਕੜ ਲੁੱਕੜ ਦੇ ਪੈਸੇ ਬਹੁਤ ਲਾਏ। ਕਹਿੰਦਾ ਕੋਈ ਚੱਕਰ ਹੀ ਨਹੀਂ, ਸਾਰੀ ਲੱਕੜ ਖੋਲ ਲੈਣੀ ਆਪਾਂ।
ਸਾਰੀ ਹੁਣ
ਮਤਲਬ ਕੁੱਲ ਮਿਲਾ ਕੇ ਇਹਨਾਂ ਨੂੰ ਨਾ ਮਾਤਰ ਜੀ ਲੇਬਰ ਹੀ ਪੈਣੀ ਇਹਨਾਂ ਦੀ ਸਾਨੂੰ, ਉਹ ਵੀ ਘੱਟ ਪੈਣੀ ਯਾਰ। ਕੀ ਤਾਂ ਪਿਛਲੀ ਵਾਰ ਤਾਂ ਬਹੁਤ ਲੱਗੇ ਤੁਸੀਂ।
ਉਹ ਵੀ ਘੱਟ ਹੀ, ਕੋਈ ਗੱਲ ਨਹੀਂ। ਆਪਾਂ ਕੋਈ ਗੱਲ ਨਹੀਂ।
ਨਹੀਂ, ਫਿਟਿੰਗ ਦੇ ਨਹੀਂ ਇੰਨੇ ਲੱਗਦੇ ਹਨਾ।
ਨਹੀਂ, ਪਿਛਲੀ ਵਾਰ ਵੀ ਕਿਹੜੇ ਵੱਲ ਲਏ?
ਓ ਵਾਹ, ਫਿਟਿੰਗ ਨੇ ਥੋੜੇ ਹੀ ਲਾਏ ਪਿਛਲੀ ਵਾਰੀ ਵੈਸੇ।
ਅਸੀਂ ਘੱਟ ਹੀ ਲਏ ਆਪਾਂ।
ਸੋ ਪਹਿਲਾਂ ਜਿਹੜਾ ਅੱਜ ਮੇਨ ਮੁੱਦਾ ਆ, ਮੈਂ ਮਗਰਲੇ ਕੈਮਰੇ ਥਾਂ ਤੁਹਾਨੂੰ ਦਿਖਾਉਣਾ, ਇਦਾਂ ਨਹੀਂ ਸਮਝ ਆਉਣਾ ਤੁਹਾਨੂੰ। ਪਹਿਲਾਂ ਆਪਾਂ ਨੇ ਐਲੂਮੀਨੀਅਮ ਦਾ ਕਵਰ ਕੀਤਾ ਹੋਇਆ ਨਾ ਇਹ ਜਿਹੜਾ, ਇਹ ਵੀ ਆਪਾਂ ਇਦਾਂ ਹੀ ਖੋਲ ਲੈਣਾ ਕਿਉਂਕਿ ਇਹ ਵੀ ਕੰਮ ਆਊਗਾ। ਮਤਲਬ ਇਹਦੇ ਤੇ ਆਪਣਾ ਲਾਉਣ ਪਾਉਣ ਤੇ ਸਾਰਾ ਸਿਸਟਮ ਦੇ ਵਿੱਚ 30 ਤੋਂ 40 ਤੇ 50 ਦੇ ਵਿੱਚ ਖਰਚਾ ਆ ਜਾਊਗਾ। ਕਈ ਚੀਜ਼ਾਂ ਟੁੱਟ ਵੀ ਜਾਂਦੀਆਂ ਹੁੰਦੀਆਂ, ਨਵੀਆਂ ਵੀ ਪੈਣਗੀਆਂ। ਸੋ ਮੈਂ ਤੁਹਾਨੂੰ ਚੈੱਕ ਕਰਾਉਣਾ, ਰੁਕੋ, ਬੈਕ ਕੈਮਰਾ ਲਓ। ਇਹ ਪਹਿਲਾਂ ਖੋਲ ਲੈਣਾ ਆਪਾਂ ਤੇ ਇਹਨੂੰ ਐਂ ਹੀ ਸੇਫ ਬਰਾਂਡੇ 'ਤੇ ਰੱਖ ਦੇਣਾ, ਕੋਈ ਪ੍ਰੋਬਲਮ ਨਾ ਆਵੇ। ਤੇ ਇਧਰਲੇ ਪਾਸੇ ਚਲੋ ਵੀ ਆਹ ਸਮਾਨ ਸਮੂਨ ਕੱਸ ਲਿਆ, ਤਿਆਰੀ ਹੈ ਜੀ, ਕਟਰ ਕੁਟਰ ਓਕੇ ਜੀ।
ਹਾਂਜੀ, ਬਸ ਤਿਆਰ ਆ। ਤਿਆਰੀ ਤਿਆਰੀ ਤਿਆਰੀ। ਓਕੇ।
ਗਰਮੀ ਦਾ ਲੈਵਲ ਕੀ ਕਹਿੰਦਾ?
ਗਰਮੀ ਬਹੁਤ ਆ ਬਈ।
ਗਰਮੀ ਪੂਰੀ ਹਾਈ ਲੈਵਲ ਤੇ ਆ।
ਤੇ ਜਦੋਂ ਇਹਨੂੰ ਖੋਲਦਾ ਸਾਡੇ ਘਰੇ ਤਾਂ ਹੋਰ ਗਰਮੀ ਵੜਨ ਲੱਗ ਪੈਣੀ, ਵੇਖ ਲਈ।
ਫੇਰ ਫੇਰ ਹੋਰ ਵੀ ਹੋਏ।
ਹਾਂ,
ਤੋਬਾ ਤੋਬਾ, ਬਹੁਤ ਚੀਜ਼ਾਂ ਆ ਜਿੱਦਾਂ ਬੂਹੇ ਬਾਵੇ ਸਭ ਇਹਨਾਂ ਨੇ ਬਚਾ ਦੇਣੇ, A to Z ਇਹਨਾਂ ਨੇ ਆ ਬੂਹੇ ਜਿਹੜੀਆਂ ਅਲਮੀਰਾ ਬਣੀਆਂ, ਜਿੱਦਾਂ ਮੋਟੇ ਦੇ ਕਮਰੇ 'ਚ ਬਣੀ, ਮੈਂ ਦਿਖਾਉਣਾ ਤੁਹਾਨੂੰ।
ਸਾਰਾ ਕੰਮ ਹੋ ਗਿਆ ਸਾਰਾ ਕੁਝ।
ਆਹ ਬਣੀ ਆ ਸਾਰੀ, ਇਹ ਵੀ ਇਦਾਂ ਹੀ ਲਾ ਕੇ ਦੇ ਦੇਣਗੇ ਆਪਾਂ ਨੂੰ ਕਿ ਮੁੜ ਕੇ ਇਹਨਾਂ ਤੇ। ਚਲੋ ਆ ਵੀ ਸਾਰੀਆਂ ਲਾ ਦੇਣਗੇ ਥੱਲੋਂ ਵੀ, ਸਾਰੀਆਂ ਚੀਜ਼ਾਂ ਨਿੱਕੀਆਂ ਨਿੱਕੀਆਂ ਕੰਮ ਆ ਜਾਣਗੀਆਂ। ਤੇ ਜਿਹੜੀ ਆਪਣੀ ਆ ਤਾਂ ਡੋਰ ਸੌਖੇ ਖੁੱਲ ਜਾਣੇ, ਸਾਰੀ ਕਿਚਨ ਵੀ ਖੁੱਲ ਜੂਗੀ। ਇਹ ਫਾਇਦਾ ਆ। ਚਲੋ ਕੰਮ ਕੀਤਾ, ਚਲੋ ਇਹ ਹੋਰ ਬੰਦਿਆਂ ਨੇ ਕੀਤਾ, ਪਰ ਇਹ ਫਿਰ ਵੀ ਖੁੱਲ ਜੂਗੀ। ਵਧੀਆ ਕੰਮ ਦਾ ਫਾਇਦਾ ਹੀ ਹੁੰਦਾ ਆ, ਮਤਲਬ ਪੈਸੇ ਹੁਣ ਬਚਣਗੇ ਇੱਥੇ ਆਪਣੇ ਕਾਫੀ ਹੱਦ ਤੱਕ ਬਚ ਜਾਣੇ ਆ।
ਤੇ ਮੇਰੇ ਨੇ ਅੱਗ ਲੱਗਣੀ।
ਪਤਲੀਆਂ ਲੱਤਾਂ ਵਾਲਾ ਤੁਸੀਂ ਵੇਖ ਸਕਦੇ ਹੋ,
ਹੁਣ ਤਾਂ ਮੋਟੀਆਂ ਹੋ ਗਈਆਂ ਅੱਗੇ।
ਹੁਣ ਤਾਂ ਵਧੀਆ, ਹੁਣ ਜਿੰਮ ਜਾਂਦਾ, ਮੇਰਾ ਚੌਥਾ ਮਹੀਨਾ ਮੁੰਡੇ ਦਾ।
ਖਰਾਕ ਖਾਈ ਦੀ ਹੁਣ।
Very good, nice.
ਘੁੱਗੀਆਂ ਪਟਾਂ 'ਚ ਉਹਦੇ ਪੈਂਦੀਆਂ ਨੇ, ਆਪਣੇ ਤਾਂ ਕਹਿਣਾ ਲਿਖਿਆ ਪਿਆ।
ਇਹ ਸਾਡੇ ਰਾਜੂ ਦੇ ਵਿੱਚ ਉਹਦੇ ਧੱਤੂ ਦੇ ਵਿੱਚ ਵੱਜ ਕੇ ਅੱਖ ਲਾਲ ਕਰਾਈ ਫਿਰਦਾ। ਚੱਲ ਵੀ ਖੋਲ, ਪਹਿਲਾ ਨਟ ਲਾਤਾ। ਚਲੋ ਜੀ, ਬਾਬਾ ਵਾਹਿਗੁਰੂ ਮਿਹਰ ਕਰੇ। ਚੱਕ ਆ ਨਟ ਨੂਟ ਵੀ ਕੌਲੀ ਚ ਪਾਈ ਪੂਈ ਆ
ਆਉਂਗੇ।
ਸਾਰੇ ਲਿਫਾਫਾ ਦੇ ਦਿਓ, ਲਿਫਾਫਾ ਦੇ ਦਿਓ ਇੱਕ ਸਾਰਾ ਕੁਝ ਇੱਕ।
ਹੈਂ।
ਅਸੀਂ ਤੁਹਾਨੂੰ ਕੌਲੀ ਦੇਣ ਦੇ, ਤੁਸੀਂ ਲਿਫਾਫਾ ਦੇ।
ਲਫਾਫਾ ਲਿਆ ਕੇ ਦੇ ਇਹਨੂੰ, ਲਫਾਫਾ ਲਫਾਫਾ ਲਿਆ ਕੇ ਦੇ ਇਹਨੂੰ, ਤਾਂ ਕਿ ਇਹਨੇ ਦਾ ਭੜਕਾਉਣ ਲੱਗ ਪਿਆ ਉਧਰ।
ਵੀਰੇ ਕੌਲੀ ਨਹੀਂ ਆਪਾਂ ਨੂੰ ਚਾਹੀਦੀ ਹਜੇ, ਲਿਫਾਫਾ ਲਿਆਓ।
ਉਹ ਤੂੰ ਹੱਥਾਂ ਨਾਲ ਹੀ ਹੋ ਗਿਆ, ਡਰਿਲ ਨਹੀਂ ਚਾਹੀਦੀ।
ਬੈਠੇ ਖੜੇ ਰਵਾਂਗੇ ਬਈ, ਐਂ ਖੋਲ ਲੈਣੇ ਆ।
ਹਾਂ, ਹੱਥੋਂ ਹੱਥੀ ਮੇਰੇ ਹਿਸਾਬ ਨਾਲ ਘੰਟੇ 'ਚ ਖੋਲ ਕੇ ਪਰਾਂ ਮਾਰਨਾ ਨੂੰ ਸਾਰਿਆਂ ਨਾਲ ਤੁਸੀਂ।
ਸ਼ੀਸ਼ਿਆਂ ਦੇ ਚੱਕਰ ਪੈਣਾ, ਕੱਲੇ ਸ਼ੀਸ਼ੇ ਕੱਢਣੇ ਆ ਬਸ ਬਚਾ ਕੇ।
ਸ਼ੀਸ਼ਿਆਂ ਦਾ ਔਖਾ ਹਨਾ।
ਹਾਂ, ਸ਼ੀਸ਼ੇ ਕੱਢਣੇ ਆ।
ਨਹੀਂ, ਆਹ ਤਾਂ ਇਦਾਂ ਹੀ ਖੁੱਲ ਜਾਓ, ਇਹਨਾਂ ਦੇ ਸ਼ੀਸ਼ੇ ਕੱਢਣ ਦੀ ਲੋੜ ਨਹੀਂ, ਇੱਧਰ ਰੱਖੀ ਜਾਣੀਆਂ।
ਹਾਂ, ਇਹ ਐਂ ਰੱਖ ਲੈਣੇ ਪੱਲੇ ਇਹਨਾਂ।
ਐ ਤਾਂ
ਉਹਦਾ ਟੁੱਟੇ ਹੀ ਹੋਇਆ ਇੱਕ ਪੱਲੇ ਦਾ।
ਆਏ ਯਾਰ, ਜੂਬੀ ਨੇ ਬਾਲ ਬੂਲ ਮਾਰੀ, ਉਹਦੇ ਕਰਕੇ ਟੁੱਟ ਗਿਆ।
ਸੰਦ ਆਇਆ ਲੱਗਦਾ, ਗਾਣ ਛੋਟ ਕੀਤਾ ਲੱਗਦਾ ਕਿਸੇ ਨੇ।
ਆਹ ਲੈ, ਖੋਲ ਵੀ ਦਿੱਤਾ।
ਮੈਂ ਤਾਂ ਗਲਤ
ਹੋਰ ਇੰਨਾ ਟਾਈਮ ਨਹੀਂ ਲਾਉਂਦੇ।
ਲੈ ਮਿੱਤਰਾ, ਇਹ ਤਾਂ ਪਹਿਲੇ ਨੂੰ ਪੈ ਵੀ ਗਿਆ ਟੁੱਟ ਕੇ।
ਲਾਉਣੇ ਹੀ ਔਖੇ ਆ, ਖੋਲਣੇ ਔਖੇ ਹੀ ਆ।
ਖੋਲਣੇ ਤਾਂ ਸੌਖੇ ਹੀ ਆ। ਬਾਕੀ ਮੈਂ ਤੇ ਕਾਕੇ ਨੇ ਹੌਲੀ ਹੌਲੀ ਕਰਕੇ ਘੱਟ ਆ ਦੇਣਾ ਸਾਰਾ, ਲੱਭਣਾ ਕੁਝ ਨਹੀਂ ਇੱਥੇ।
ਨਾਲ ਇਹ ਵੀ ਦੱਸ ਕਿ ਠੇਕਾ ਸਾਨੂੰ ਦੇ ਦਿਓ, ਕਿਸੇ ਨੇ ਗਾਂਹ ਢਾਉਣਾ ਹੋਇਆ ਕਰ।
ਹਾਂ, ਅਸੀਂ ਆਪੇ ਹੀ ਠੇਕਾ ਲੈ ਲਿਆ ਕਰਨਾ ਆ।
ਆਈ ਲੇਬਰ ਵਾਲੇ ਹੀ ਹੈਗੇ ਆ।
ਵੱਡੀ ਭੈਣ ਵੀ ਆਉਂਦੀ ਵੀ, ਉਹਨੇ ਆਉਂਦਿਆਂ ਹੀ ਬਸ ਸਮਾਨ ਸਾਫ਼ ਕਰ ਲੁਕਾਉਣ ਲੱਗ ਪੈਣਾ।
ਬਸ ਸਹੀ ਆ।
ਆਹ ਸਮਾਨ ਗੁੱਗੂ ਆ ਹਾਏ, ਆਹ ਸਮਾਨ ਗੁੱਗੂ ਹਾਏ। ਤੇ ਨਾਲ ਦੀ ਨਾਲ ਤੁਹਾਨੂੰ ਇੱਧਰ ਬੁਟੀਕ ਮੀਟਿੰਗ, ਇਹ ਕਮਰਾ ਥੋੜਾ ਜਿਹਾ ਰੋਕਿਆ ਜਾਊ ਐਂਡ ਤਾਈਂ। ਤੇ ਨਾਲ ਦੀ ਨਾਲ ਆ ਭੈਣ ਜੀ ਬੈਠੇ ਹੋਏ ਜੀ, ਚੈੱਕ ਕਰ ਸਕਦੇ ਹੋ ਦੂਜੇ ਭੈਣ।
ਮੰਮੀ ਆਪਦਾ ਭਾਈ ਉਹ ਤਾਂ ਰੁੱਸ ਕੇ ਬੈਠੀ ਆ, ਐਵੇਂ ਨਹੀਂ ਬੈਠੀ। ਉਹ ਕਹਿੰਦੀ ਮੈਂ ਆਪਦੇ ਆ ਤਿੰਨ ਕਮਰੇ ਨਹੀਂ ਢਾਉਣ ਦੇਣੇ, ਜਿਹੜੇ ਮਰਜ਼ੀ ਢਾਹ ਲਓ, ਸਾਰੇ ਢਾਹ ਲਓ ਤੁਸੀਂ।
ਐ ਗਿਆ ਇਹ ਤਿੰਨ।
ਹਾਂ, ਮੰਮੀ ਉਹ ਸਾਡੇ ਕੋਲ ਆਈ ਇਹ ਮੁੱਦਾ ਲੈ ਕੇ ਆ ਵਿਚਾਰੀ, ਉੱਥੋਂ ਸੌਂ ਕੇ ਉੱਠ ਕੇ ਆਈ, ਕਹਿੰਦੀ ਨਹੀਂ ਮੈਂ ਆ ਕਮਰੇ ਢਾਹਣ ਦੇਣੇ, ਮੇਰੀ ਯਾਦ ਆ, ਮੇਰੇ ਸਹੁਰਿਆਂ ਦੇ ਬਣਾਏ ਹੋਏ ਕਮਰੇ ਆ ਇਹ।
ਵਾਹ, ਆ ਬਣਾਏ ਨੇ ਸਹੁਰਿਆਂ ਥੋੜੀ ਬਣਾਏ
ਸਹੁਰਿਆਂ ਦੇ ਕੰਛਾ ਉੱਤੇ ਚੱਕ ਲੈਣਾ ਤਾਂ ਉੱਤੇ ਕੰਧ ਦੀ ਕੰਧਾਂ ਚੱਕ ਲਈਆਂ।
ਉਹ ਤਾਂ ਆਪਾਂ ਵੀ ਉਦਾਂ ਹੀ ਚੱਕ ਲੈਣਾ। ਸੋ ਆਹ ਸੂਟ ਜਿਹਾ ਬੜਾ ਤੁਹਾਡਾ ਜਾਣਦੇ ਹਨਾ, ਫੇਰ ਲੱਗ ਗਿਆ ਇੱਕ।
ਇਹ ਆਰਡਰ ਵਾਹਵਾ ਆਇਆ ਇਸ ਸੂਟਾਂ ਦਾ।
ਵਾਓ, ਨਾਈਸ। ਆਹ ਕੁੜੀ ਕੌਣ ਆ? ਇਹ ਸਾਡੀ ਪਤਲੀ ਪਤਲੀ। ਤੁਸੀਂ ਕੀ ਕਰ ਰਹੇ?
ਇਹ ਕੁੜੀ ਨੇ ਅੱਜ ਬਹੁਤ ਵੱਡਾ ਕੰਮ ਕੀਤਾ।
ਪਲੀਜ਼ ਦੱਸੋ ਤੁਸੀਂ ਦੱਸੋ ਕੀ ਕਰ ਰਹੇ ਹੋ ਸਾਨੂੰ ਅੱਜ ਸਵੇਰ ਦਾ, ਤੁਸੀਂ ਮਾਰਨਿੰਗ ਦਾ ਕੀ ਕਰ ਰਹੇ ਹੋ? ਉਹ ਬੋਲ ਕੇ ਦੱਸੋ ਪਲੀਜ਼ ਤੁਸੀਂ।
ਮਫਲਰ ਬਣਾ ਰਹੇ।
ਹਾਂਜੀ,
ਮਫਲਰ ਬਣਾ ਰਹੇ।
ਇਹ ਤੁਸੀਂ ਮਾਰਨਿੰਗ ਦੇ ਕਿੰਨੇ ਬਣਾ ਲਏ ਜੀ?
ਇਹ ਆ ਦੂਜਾ ਵਾ।
ਇਹ ਤੁਸੀਂ ਮਾਰਨਿੰਗ ਤੇ ਲੱਗੇ ਹੋਏ ਹੋ। ਤੁਹਾਨੂੰ ਪੂਰਾ ਇਹਨੂੰ ਮਤਲਬ ਆਪਰੇਟ ਕਰਨਾ ਆਉਂਦਾ ਮਸ਼ੀਨ ਨੂੰ? ਤੁਹਾਨੂੰ ਵਧੀਆ ਲੱਗਦਾ ਇਹ ਕੰਮ ਵੀ ਨਾਲ ਪੜ੍ਹਾਈ ਦੇ ਨਾਲ? ਤੁਸੀਂ ਪੜ੍ਹਾਈ ਦੇ ਵਿੱਚ ਵੀ ਬਹੁਤ ਸਕਸ਼ਮ ਹੋ, ਜਿੱਦਾਂ ਇੰਟਰਵਿਊ ਲਈ ਜਾਂਦੀ, ਤੁਹਾਡੇ 95 ਆਏ ਇਸ ਵਾਰ, ਤੁਹਾਨੂੰ ਕਿੱਦਾਂ ਦਾ ਫੀਲ ਹੋਇਆ?
ਬਹੁਤ ਵਧੀਆ।
ਅਗਲੀ ਵਾਰੀ ਤੁਸੀਂ ਵੱਧ ਨੰਬਰ ਗ੍ਰੈਬ ਕਰੋਗੇ। Oh my God, what, thank you so much. ਸਾਨੂੰ ਤੁਹਾਡੇ ਨਾਲ ਮਿਲ ਕੇ ਬਹੁਤ ਹੀ ਵਧੀਆ ਲੱਗਾ। ਲਵ you ਅੰਨੇਵਾ, thank you ਜੀ। ਇਹ ਹੈ ਮੋਟਾ ਭੈਣ ਬਾਬਾ ਵਾਹਿਗੁਰੂ ਤੇ ਬਾਬਾ ਦੀਪ ਸਿੰਘ ਜੀ ਦਾ ਸਰੂਪ ਬਣ ਰਿਹਾ। ਇਹ ਵੀ ਸਾਰੇ ਚਲੋ ਕੋਈ ਕਿਸੇ ਦੀ ਸ਼ਰਧਾ ਹਨਾ, ਜਿੱਦਾਂ ਅਗਲਾ ਮੰਗਵਾਉਂਦਾ, ਅਗਲੇ ਨੇ ਰੱਖਣੇ ਆ ਘਰ 'ਚ। ਸੋ ਬਣ ਰਹੇ ਆ ਜੀ ਨਾਲ ਦੀ ਨਾਲ। ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੀ।
ਬਸ ਕੁਛ ਨਹੀਂ ਕਹਿਣਾ ਚਾਹੁੰਦੇ?
ਨਾ।
ਇਹਨਾਂ ਨੂੰ ਬਾਅਦ ਚੋਂ ਸਲਾਹ ਲਵਾਂਗੇ ਇਹਨਾਂ ਦੀ।
ਚੌਸੀਆਂ ਹੋ।
ਸ਼ੀਸ਼ੇ ਦਾ ਪ੍ਰੋਸੈਸ ਵੇਖਣ ਸਾਰੀ ਜਨਤਾ ਆਈ ਹੋਈ ਆ।
ਤੇਲ ਦੀਆਂ ਚੌਸੀ ਤੇ,
ਕੀ ਆ, ਤੂੰ ਬੈਠਾ ਕੀ ਕਹੀ ਜਾਂਦਾ ਵਾ?
ਚੌਸੀ ਤੇਲ
ਕੀ ਗੱਲ ਆ?
ਆਹੋ,
ਹਾਏ ਓ ਮੇਰਾ ਰੱਬਾ,
ਉਹ ਮੇਰਾ ਰੱਬਾ।
ਬੈਠਾ ਉਹ ਥਾਂ ਸਾਫ਼ ਕਰਾਇਆ ਨਹੀਂ ਜਿੱਥੇ ਰੱਖਣਾ ਸਮਾਨ।
ਇਹ ਰਬੜ ਤਾਂ ਖਰਾਬ ਹੀ ਹੁੰਦੀ, ਨਵੀਂ ਲੱਗਦੀ ਹੁੰਦੀ ਆ।
ਰਬੜ ਨਵੀਂ ਲੱਗੂਗੀ। ਟਾਈਮ ਵੀ ਕਾਫੀ ਹੋ ਗਿਆ ਨਾ।
ਰਬੜਾਂ ਵਾਧੂ ਪਈਆਂ ਕਾਲੀਆਂ ਉਦੋਂ 50 ਦੀਆਂ ਲਿਆਂਦੀਆਂ ਸੀ।
ਇਹ 10 ਸਾਲ ਤੋਂ ਉੱਤੇ ਹੋਊਗਾ ਟਾਈਮ ਇਹਨੂੰ।
ਵਾਹ, ਫੇਰ ਤਾਂ ਫਿਰ ਕੋਈ ਕਿਆ
ਰਬੜਾਂ ਤਾਂ ਵਾਧੂ ਉਦੋਂ ਲਿਆਂਦੀਆਂ 50 ਦੀਆਂ।
ਇਹ ਘੱਟ ਤੋਂ ਘੱਟ 15 ਸਾਲ ਹੋ ਗਏ ਹੋਣੇ।
ਇਹਦੇ ਘੱਟ ਤੋਂ ਘੱਟ 15 ਸਾਲ ਹੋਏ ਆ, ਵੱਧ ਤੋਂ ਵੱਧ ਪਤਾ ਨਹੀਂ ਕਿੰਨੇ ਹੋਏ ਹੋਣੇ।
ਘੱਟ ਤੋਂ ਘੱਟ ਬੰਦਾ ਹੋਏ।
ਤਾਂ ਕਿ ਇੰਨੇ ਚਿਰ ਦੀ ਤਾਂ ਰਬੜ ਗਾਲੀ ਜਾਣੀ ਆ ਇਹ।
ਕੋਈ ਨਹੀਂ, ਜੇ ਆਊਗਾ ਤਾਂ ਇੱਥੇ ਫੜ ਲੈਂਦੇ ਆ। ਗੁੱਟ ਫੜ ਲੈ ਜੀ, ਇੱਕ ਗੁੱਟ ਕੱਢ ਲਾ।
ਗੁੱਠੋ ਫੜ ਗੁੱਠੋ।
ਚੁੰਡ ਤੋਂ ਫੜ।
ਆ ਲੈ, ਆ ਲੈ, ਆ ਲੈ, ਆਓ ਆ ਗਿਆ ਥੱਲੇ, ਆਓ ਆਉਂਦਾ ਹੀ ਸੀਸਾ।
ਆਓ ਆ ਗਏ।
15 ਸਾਲ ਬਾਅਦ ਵੀ ਉਵੇਂ ਹੀ ਆ, ਕੱਚ ਹੀ ਆਏ, ਇਹ ਬਦਲਿਆ ਹੀ ਨਹੀਂ।
ਕੱਚ ਹੀ ਆ, ਹਜੇ ਵੀ ਕੱਚ ਆ। 15 ਸਾਲ ਬਾਅਦ
ਅਸੀਂ ਤਾਂ ਆਖਿਆ ਕਿਤੇ ਲੋਹਾ ਬਣੂਗਾ, ਪਰ ਨਹੀਂ, ਕੱਖ ਹੀ ਆ।
ਆਵੇ ਲੱਗਾ ਹੈ।
ਉੱਪਰ ਪੇਜ ਲੱਗੇ ਆ ਉਹ।
ਵੀਰ ਜੀ ਨਾ, ਵੀਰ ਜੀ ਨਾ, ਬੜੇ ਚਾਵਾਂ ਨਾਲ ਬਣਾਏ ਅਸੀਂ।
ਪਿਆਰ ਨਾਲ ਵੀਰ ਜੀ, ਪਿਆਰ ਨਾਲ।
ਵੀਰ ਜੀ ਨਾ, ਵੀਰ ਜੀ।
ਵੀਰ ਜੀ ਪੇਜ ਖੋਲ ਲਓ ਵੀਰ ਜੀ, ਆਓ ਇੱਕ ਪੇਜ ਲੱਗਾ ਵੀਰ ਜੀ। ਵੀਰ ਜੀ ਧੱਕਾ ਨਾ ਕਰੋ।
ਹਾਂਜੀ, thank you ਵੀਰ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ।
ਚੱਕ ਮੇਰੇ ਵੀਰ, ਸ਼ੀਸ਼ੇ ਲੱਥ ਚੁੱਕੇ ਆ। ਉਹ ਲੈ।
ਫਰੇਮ ਲਾ ਆਹ ਉੱਪਰ ਲੱਗੇ ਪੇਜ ਭਾਜੀ।
ਆਹ ਹਲਟੀ ਅਸੀਂ ਖਰੀਦੀ ਹੋਈ ਸੀਗੀ ਉਦੋਂ, ਤੇ ਹੁਣ ਇਹਦਾ ਵੇਖੋ ਬਹੁਤ ਕੰਮ ਆਉਣਾ।
ਉਦੋਂ ਹੀ ਲਈ ਸੀ ਜਦੋਂ ਬਾਥਰੂਮ ਦੇ ਪਈ ਉਹ ਕਰਦੇ ਸੀ।
ਹਾਂ, ਬਾਥਰੂਮ ਵਾਲੀ ਲਿਆਂਦੀ, ਤੁਸੀਂ ਕੋਲੇ ਸੀ ਉਦੋਂ।
1000 ਰੁਪਏ ਦਾ ਦਿਹਾੜੀ ਲੈ ਕੇ ਤੂੰ ਪਹਿਲਾਂ ਨਹੀਂ ਹੈਗੀ।
ਹੋਰ ਪਹਿਲੀ ਤੇ 1000 ਰੁਪਇਆ ਦਿਹਾੜੀ ਲੈ ਗਏ, ਤੇ ਹੁਣ ਇਹਦਾ ਕੰਮ ਵੇਖਿਓ। ਫਰਸ਼ ਆ ਥੱਲੇ ਤਾਂ ਆ ਗਈ ਉਹ।
ਹਾਂਜੀ।
ਆਵੇ ਦੀ।
ਬਸ ਨਾਲ ਨਾਲ ਲਾ ਦੇ ਮਾੜਿਆ ਟੱਕ ਜਿਹਾ।
ਇਹ ਟਾਈਲਾਂ ਬਾਅਦ ਚ ਲੱਗਣਗੀਆਂ ਨਾ।
ਆ ਕੀ ਹੋਇਆ,
ਗੋਰਿਆਂ ਦੀ ਢੇਰੀ ਲੱਗ ਗਈ ਆ।
ਆ ਕੀ ਹੋਇਆ? ਕਦੇ ਬੜੇ ਚਾਵਾਂ ਨਾਲ ਬਣਾਏ ਗਏ ਸੀ।
ਹੁਣ ਉਹਨੇ ਚਾਵਾਂ ਨਾਲ ਲਾ ਰਹੇ ਆ।
ਨਹੀਂ, ਚਾਵਾਂ ਨਾਲ ਨਹੀਂ ਲੱਥਣ ਦਾ। ਕਿਹੜੇ ਚਾਵਾਂ ਨਾਲ ਲੱਥਣ ਦਾ ਆ, ਪੁੱਛੋ ਹੀ ਨਾ ਕਹੇ। ਇਹ ਆਹ ਚਾਵਾਂ ਨਾਲ ਲੱਥਣ ਦਾ ਜੇ।
ਨਾ
ਆਹ ਵੇਖ ਲਓ ਹਾਲਤ ਹੁਣ ਛੱਤ ਦੀ। ਯਾਰ ਕਿਸੇ ਦਾ ਵੀ ਪਤਾ ਵਾ ਹੁਣ ਇਹ ਜਿਸ ਹਿਸਾਬ ਨਾਲ ਡਿੱਗ ਗਿਆ ਨਾ, ਜੇ ਛੱਤ ਹੀ ਡਿੱਗ ਜੇ ਪੂਰੀ ਕਿਸੇ ਤੇ।
ਨਹੀਂ, ਉਹ ਊਂ ਵੀ ਸਰੀਏ ਨਿਕਲ ਆਏ ਸੀ।
ਸਰੀਆ ਨਿਕਲਿਆ ਨਾ, ਡੈੱਡ ਹੋ ਗਈ ਲੈਂਟਰ।
ਹਾਂ, ਉਹਦਾ ਕਰਕੇ।
ਸਾਰਿਆਂ ਦੇ ਨਿਕਲ ਆਉਣੇ, ਪਰਾਂ ਵੀ ਉੱਤੋਂ ਵੀ ਨੰਗਾ ਹੋ ਗਿਆ ਵਾ ਲੈਂਟਰ ਸਾਰਾ। ਪਹਿਲਾਂ ਤਾਂ ਕੱਪੜੇ ਪਾਏ ਸੀ, ਹੁਣ ਲਾਤੇ ਇਹਨੇ। ਹਾਂ, ਪਰਲੇ ਪਾਸੇ ਸਾਰਾ, ਪਰਲੇ ਪਾਸੇ ਸਾਰਾ ਹੀ
ਨਹੀਂ, ਉੱਪਰੋਂ ਤਾਂ ਨਹੀਂ ਨੰਗਾ ਹੋਇਆ।
ਉਹ
ਸਰੀਆ ਬਾਹਰ ਆ।
ਕਿਹੜੇ
ਭਰਾਵਾ, ਤੈਨੂੰ ਗਰਮੀ
ਉਹ
ਪਰਲੇ ਪਾਸੇ?
ਜ਼ਿਆਦੇ ਆ।
ਪਰਲੇ ਦਾ ਸਿਰੇ ਤੋਂ ਸਿਰੇ।
ਉਹ ਗਰਮੀ ਜ਼ਿਆਦੇ ਆ ਸੀ, ਉਹਨੇ ਲਾਈਟਰ ਨੇ ਲੀੜੇ ਲਾਹ ਕੇ ਸੁੱਟ ਤੇ ਆਪਦੇ।
ਗਰਮੀ ਜ਼ਿਆਦੇ ਕਰਕੇ ਆ। ਲੈ ਲੀੜੇ ਲਾ ਦੇ।
ਹੋਰ ਗਰਮੀ ਹੁਣ ਕੀ ਕਰੇ, ਪੀਲੀਆ ਆ ਜਾਣਾ ਇਹਨੂੰ ਲੱਗਦਾ। ਲਓ ਜੀ, ਆਹ ਪ੍ਰੋਸੈਸ ਤੁਹਾਡੇ ਸਾਹਮਣੇ ਚੱਲੀ ਜਾਂਦਾ ਆ।
ਗਰਮੀ ਬਣਾ ਗਿਆ।
ਹੁਣ ਇਹ ਸ਼ੀਸ਼ਾ ਵੇਖੋ ਕਿਤੇ ਕੰਮ ਆਉਂਦਾ ਕਿ ਨਹੀਂ ਆਉਂਦਾ।
ਮੈਨੂੰ ਤਾਂ ਲੱਗਦਾ ਨਹੀਂ ਕਿਤੇ ਕੰਮ ਆਉਣ ਵਾਲਾ ਹੈਗਾ ਇਹ। ਇਹ ਐਲੂਮੀਨੀਅਮ ਦਾ ਹੁਣ, ਪਰ ਸਮਾਨ ਬਾਹਲਾ ਜ਼ਿਆਦਾ ਹੋ ਜਾਣਾ,
ਸਮਾਨ ਤਾਂ ਹੋ ਹੀ ਜਾਣਾ।
ਬਹੁਤ ਜ਼ਿਆਦਾ ਹੈ ਨਾ। ਚਾਚੇ ਖੁੱਲਰ ਨੂੰ ਕਹਿੰਦੇ ਕਿ ਦੇ ਦੇ ਹਵੇਲੀ ਵਰਤਣ ਨੂੰ ਸਾਨੂੰ।
ਲੈਣੀ ਪੈਣੀ ਹਵੇਲੀ 'ਚ।
ਮੈਂ ਆਹੋ ਖਾਂਦਾ
ਚਲੋ ਜੇ ਚਾਚੇ ਨਾ ਕਰਤੀ ਫਿਰ ਕੋਈ ਚੱਕਰ ਨਹੀਂ, ਫਿਰ ਖੁਸ਼ੀ ਖੁਸ਼ੀ ਕਵਾਂਗੇ ਚਲੋ ਠੀਕ ਆ।
ਪਰ ਮੰਮੀ ਉਹ ਸ਼ੀਸ਼ੇ ਕਰਕੇ ਵੀ ਜ਼ਿਆਦਾ ਗਰਮੀ ਸੀ ਇੱਥੇ।
ਸ਼ੀਸ਼ੇ ਕਰਕੇ ਤਾਂ ਬਹੁਤ ਜ਼ਿਆਦਾ ਗਰਮੀ ਆ।
ਆਹ ਹਲਟੀ ਦਾ ਕਮਾਲ ਪੂਰਾ ਜੇ।
ਉਹ ਨਾਲ ਹੀ ਹਲਟੀ ਜੀ ਚੁੱਕੀ ਫਿਰਦੇ ਕੀ ਐਵੇਂ ਨੂੰ ਵਧੀਆ
ਇਹ ਆਪਾਂ ਲਈ ਸੀ ਉਦੋਂ, ਤਾਂ ਹੀ ਇਹਦਾ ਫਾਇਦਾ ਹੁਣ।
ਆਹ ਚਲਾਉਂਦਾ ਹੁੰਦਾ ਜੀ।
ਆ ਗਏ, ਆ ਗਏ ਨੌਜਵਾਨ, ਆ ਗਏ ਇੱਥੇ। ਚੱਕ ਦਰਵਾਜ਼ੇ ਦਰੂਜੇ ਖੋਲ ਦੇਣ ਲੱਗੇ। ਇਹ ਪਰ ਸਾਂਭ ਕੇ ਰੱਖਿਓ ਯਾਰ, ਆਪ ਤੁਸੀਂ ਰੱਖਣੇ, ਤੁਸੀਂ ਲਾਉਣੇ ਆ।
ਕੋਈ ਗੱਲ ਨੀ ਵੀਰੇ, ਕੋਈ ਗੱਲ ਨੀ। ਅਸੀਂ ਲਾਉਣੇ ਆ ਕੱਲੇ ਕੱਲੇ ਤੇ ਨੰਬਰ ਲਾਇਆ ਹੋਇਆ ਕੱਲੇ ਕੱਲੇ ਕਾਪੜ ਦੇ ਵਿੱਚ।
ਵਧੀਆ ਆ।
ਆਪਣੇ ਹੱਥੀ ਗੰਢਾਂ ਦੇ ਕੇ ਉਹ ਖੁੱਲਣੀਆਂ ਪੈ ਰਹੀਆਂ ਅੱਜ।
ਕੋਈ ਨਹੀਂ, ਹੱਥ ਦੀਆਂ ਦਿੱਤੀਆਂ ਗੰਢਾਂ।
ਉਹ ਕੰਮ ਹੋ ਗਿਆ, ਆਪਣੇ ਆਪ ਖੁੱਲਣੀਆਂ ਪੈ ਗਈਆਂ, ਉਹ ਕੰਮ ਹੋ ਗਿਆ ਇਹ।
ਚਲੋ ਖੋਲ ਦੋ ਮਿੰਟ ਮਿੰਟ ਸਾਰਾ ਕੁਝ ਸਿਸਟਮ।
ਬਸ ਵੀਰੇ ਖੋਲੀ ਜਾਂਦੇ ਆ।
ਉਹ ਲਾਈਟ ਜੀ ਬੰਦ ਕਰ ਲਾ ਭਾਵੇਂ।
ਲਓ ਵੀਰੇ, ਠੀਕ ਹੈ ਜੀ। ਔਖਾ ਵੈਸੇ ਇੱਥੇ ਵੇਖਣਾ ਉਸਤਾਦ ਜੀ।
ਉਹ ਸਾਰੇ ਪੈਨਲ ਜੇ ਵੀ ਵੱਜ ਜਾਣੇ ਨਾ, ਉਹਦੇ ਵੀ ਕੰਮ ਆਉਣਗੇ ਪਰਲੇ।
ਕਿਹੜੇ ਸਾਰਾ ਕੁਝ, ਸਾਰਾ ਕੁਝ ਇੱਕ ਖਰਾਬ ਹੋਣਾ ਬਸ
ਇੱਕ ਖਰਾਬ ਹੋਊਗਾ ਬਈ
ਕਿਹੜਾ?
ਕੱਲਾ
ਜਿਹੜਾ ਪਹਿਲਾਂ ਖੁੱਲਣਾ?
ਜਿੱਥੋਂ ਪਹਿਲਾਂ, ਹਾਂ, ਜਿੱਥੋਂ ਸ਼ੁਰੂ ਕਰਾਂਗੇ।
ਸਟਾਰਟਿੰਗ ਤੋਂ। ਹਾਂਜੀ,
ਹਾਂ, ਬਾਕੀ ਆ ਲੱਕੜ ਤਾਂ ਆਪਣੀ ਜਮਾਂ ਨਹੀਂ ਖਰਾਬ ਹੋਣੀ, ਆਹ ਤਾਂ ਇਦਾਂ ਹੀ ਆਪਣੇ ਫਿੱਟ ਹੋਏ ਨੇ, ਕਿਉਂਕਿ ਮੇਰਾ ਇਰਾਦਾ ਨਾ ਇੰਨੀ ਉਚਾਈ ਰੱਖੀ ਕਮਰੇ ਦੂਜੇ ਦੀ ਵੀ, ਹਨਾ।
ਨਾ ਨਾ ਨਾ, ਇਦਾਂ ਹੀ, ਇਦਾਂ ਹੀ। ਹਾਂਜੀ, ਇਹਦੇ ਕਾਬੜ ਵਾਲਾ ਕੱਲਾ ਵੱਖਰਾ ਰਖਵਾ ਲਿਓ ਸਟੋਰ ਉਹਨਾਂ ਨੂੰ ਕਹੇ, ਉਹਨਾਂ ਹੀ ਰਖਵਾ ਲਿਓ ਬਸ।
ਜਿੰਨਾ ਹੈਗਾ ਭਾਜੀ ਉਨਾ ਹੀ ਰਖਾਇਓ।
ਬਾਕੀ ਕੋਈ ਨਹੀਂ, ਉਹਦਾ ਡਾਊਨ ਵੀ ਹੋ ਸਕਦਾ ਚੀਜ਼ਾਂ ਲਾ ਕੇ, ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ।
ਆਹੋ, ਕਿੱਡੀ ਲਮੀਰਾ ਸੀਗਾ, ਇਹ ਸਾਰੀ ਖੁੱਲ ਜਾਣੀ। ਇਹ ਤੇ ਕਾਫੀ ਮੋਟਾ ਇਨਵੈਸਟ ਹੋਇਆ ਇਹ। ਚਲੋ ਇਹ ਵੀ ਬਚ ਜੂਗਾ, ਬਹੁਤ ਚੀਜ਼ਾਂ ਬਚ ਜਾਣੀਆਂ। ਆਹ ਹੀ ਹੁੰਦਾ ਬੰਦੇ ਨੂੰ ਯਾਰ ਫਾਇਦਾ, ਨਹੀਂ ਤਾਂ ਕਿਸੇ ਨੇ ਕਹਿਣਾ ਤੋੜ ਦੋ, ਨਵੀਆਂ ਬੰਨਗੀਆਂ।
ਹਾਂਜੀ, ਨਾ ਨਾ, ਸਾਰਾ ਕੁਛ ਤੁਹਾਡਾ, ਸਾਰਾ ਕੁਛ,
ਇਹ ਤਾਂ ਨਵੀਆਂ ਹੀ ਆ, ਇਹਨਾਂ ਨੂੰ ਕੀ ਹੋਇਆ ਸੀ, ਕੰਮ ਆਉਣਗੀਆਂ ਹੁਣ ਸਾਰੀਆਂ।
ਕੱਲੀ ਕੱਲੀ ਚੀਜ਼ ਅੱਜ ਕੱਲੀ ਕੱਲੀ।
ਇਹ ਪੇਂਟਰਾਂ ਨੇ ਤਾਂ ਹਜੇ ਸਫਾਈ ਵੀ ਨਹੀਂ ਕੀਤੀ, ਅਸੀਂ ਖੋਲਣ ਵੀ ਲੱਗ ਗਏ ਆ।
ਆਹ ਵੇਲੇ ਪ੍ਰਿੰਟਰ ਨੇ ਸਫਾਈ ਵੀ ਨਹੀਂ ਕੀਤੀ
ਹੋਰ ਆਏ ਪੇਂਟਰ, ਚੱਲ ਕੋਈ ਨਹੀਂ, ਇਹ ਨਵੇਂ ਪੇਂਟਰ ਹੀ ਕਰਨਗੇ।
ਅਸੀਂ ਵੀ ਕਰਾਂਗੇ ਸਫਾਈ।
ਉਹੀ ਗੱਲ ਕਰਦੇ। ਮੈਂ ਕਿਹਾ ਇਹ ਅੱਗੇ ਮੈਂ ਕਹੀ ਜਾਂਦਾ ਇਹਨੂੰ, ਮੈਂ ਕਿਹਾ ਹੁਣ ਜਦੋਂ ਆਪਾਂ ਕੱਸਣ ਲੱਗੇ ਸਾਫ਼ ਕਰਕੇ ਕਰਾਂਗੇ।
ਹਾਂ,
ਕੋਈ।
I hope ਸਾਰੇ ਜਣਿਆਂ ਨੂੰ ਵਲੌਗ ਪਸੰਦ ਆਇਆ ਹੋਊਗਾ, ਕਿਉਂਕਿ ਹੁਣ ਹੌਲੀ ਹੌਲੀ ਧੜਾ ਧੜਾਈ ਸਟਾਰਟ ਹੋ ਗਈ ਆ। ਅੱਜ ਹੱਲੇ ਐਲੂਮੀਨੀਅਮ ਦੇ ਆ ਖੋਲਿਆ, ਪੱਲੇ ਪੁੱਲੇ ਖੋਲਿਆ ਅਲਮਾਰੀਆਂ ਅਲਮੂਰੀਆਂ ਦੇ, ਤੇ ਹੌਲੀ ਹੌਲੀ ਹੁਣ ਸਮਾਨ ਸਾਂਭਾਂਗੇ, ਕੱਪੜੇ ਕੁੱਪੜੇ ਸਾਂਭਾਂਗੇ, ਫਿਰ ਨਿੱਕੀਆਂ ਨਿੱਕੀਆਂ ਚੀਜ਼ਾਂ ਸਾਂਭਦੇ ਸਾਂਭਦੇ ਜਿਵੇਂ ਜਿਵੇਂ ਫਰਨੀਚਰ ਫਰਨੂਚਰ ਸਾਰਾ ਸਾਂਭ ਕੇ, ਹਾਲੇ ਕੈਮਰੇ ਘੁਮਰੇ ਵੀ ਬਈ ਪਟਾ ਕੇ ਸਾਰੇ ਸਾਂਭਣੇ ਪੈਣੇ ਆ, ਕਿਉਂਕਿ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ, ਕਿਉਂਕਿ ਜਿੰਨੀਆਂ ਵੀ ਚੀਜ਼ਾਂ ਆਪਾਂ ਨਵੀਆਂ ਲਵਾਈਆਂ ਹੋਈਆਂ ਕਿ ਉਹਨਾਂ ਨੂੰ ਬਚਾ ਲਈਏ, ਸੇਵ ਕਰ ਲਈਏ, ਨਿਊ ਘਰ ਵੀ ਨਵੇਂ ਘਰ ਅੱਗੇ ਲਾ ਲਾਂਗੇ, ਨਾਲ ਹੀ ਕੰਮ ਆ ਜਾਣਗੇ।
ਪਰ ਦਿਲ ਕਰਦਾ ਜਦੋਂ ਜਿਵੇਂ ਢਿੱਡਦਾ ਉਹ। ਯਾਰ ਆਹ ਕੈਮਰੇ ਦੀ ਕੁਆਲਿਟੀ ਵਾਲੀ ਕਿੱਡੀ ਸੋਹਣੀ ਹੁੰਦੀ। ਸਾਡੇ ਕੋਲ ਐਡਾ ਵੱਡਾ ਕੈਮਰਾ ਨਾ ਸੋਨੀ ਦਾ, ਸਾਡੇ ਤੋਂ ਬਣੀ ਨਹੀਂ ਲੱਗੀ।
ਤੇ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ।
ਸਾਰੇ
ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ, ਉਹਨਾਂ ਟਾਈਮ ਲਈ ਬਾਏ ਬਾਏ, ਟਾਟਾ।
ਇਹ ਸਾਡਾ ਤੇ ਕਮੀ ਆ ਗਈ।